ਦੁਨੀਆ ਦੀ ਸਾਰੀ ਪਰੇਸ਼ਾਨੀਆਂ ਇਕੱਠੀਆਂ ਕਰਕੇ ਤੂੰ ਗਾਲਬ ਨੂੰ ਬਣਾ, ਸਾਰੇ ਦੁੱਖ ਲਈ ਫਿਰ, ਸਾਰੀਆਂ ਚਿੰਤਾ, ਸਾਰੇ ਫਿਕਰ, ਸਾਰੀ ਬੇਚੈਨੀ। ਅਕਲ ਕੀ ਇੰਤਹਾ ਹੈ ਬੇਚੈਨੀ ਔਰ ਇਸ ਮਰਜ਼ ਕੀ ਦਵਾ ਹੂੰ ਮੈਂ। ਭਾਵਨਾ ਸ਼ਰਧਾ ਜਿੱਥੇ ਹੋਵੇ ਤੇ ਚਿੰਤਾ ਕਿਹੜੀ ਗੱਲ ਦੀ। ਭਾਵਨਾ ਮਨੁੱਖ ਨੂੰ ਭਗਵਾਨ ਜੈਸਾ ਬਣਾ, ਇਹ ਤਾਂ ਹੁੰਦਾ ਹੈ ਅਕਲ ਨੂੰ ਗੁਰਦੁਆਰੇ ਦੇ ਦਰਵਾਜ਼ੇ ਤੱਕ ਤੇ ਲਿਆਈ ਹੈ, ਅੱਗੋਂ ਨਾ ਲਿਆਈ, ਅੱਗੋਂ ਹਿਰਦੇ ਨੂੰ ਤਾਂ ਖੇਡ ਬਣੇ। ਜਿਹੜੀ ਆਪਣੀ ਅਕਲ ਹੀ ਲੈ ਕੇ ਆ ਜਾਂਦੇ ਨੇ ਖੇਡ ਨੇ, ਆਪਣੀ ਅਕਲ ਹੀ ਬੰਧਨ ਹੈ। ਐਸਾ ਮੈਨੂੰ ਕੋਈ ਸਮਝ ਆਇਆ, ਮੈਂ ਪਹਿਲੇ ਵੀ ਅਰਜ਼ ਕੀਤੀ ਤੁੱਛ ਬੁੱਧੀ ਅਨੁਸਾਰ ਸਤਿਗੁਰ ਦੀ ਬਾਣੀ ਦਾ ਅਧਿਐਨ ਕਰਦਿਆਂ ਜੋ ਕੁਝ ਪੱਲੇ ਪਿਆ ਹੈ, ਮਨੁੱਖ ਦੀ ਆਪਣੀ ਸਮਝ ਹੀ ਬੰਧਨ, ਆਪਣੀ ਮੱਤ ਹੀ ਬੰਧਨ ਹੈ। ਮਨੁੱਖ ਬਹੁਤ ਕੁਝ ਤਿਆਗ ਕਰ ਸਕਦਾ ਹੈ, ਬਹੁਤ ਕੁਝ ਤਿਆਗ ਕਰ ਸਕਦਾ ਹੈ, ਮਨ ਦੀ ਮਤ ਤਿਆਗ। ਕਬੀਰ ਕਹਿੰਦੇ ਨੇ, ਕਹੋ ਕਬੀਰ ਮਤ ਹਰ ਲਈ, ਬੁੱਧ ਹਰ ਲਈ ਮੋਰੀ, ਬੁੱਧ ਬਦਲੀ ਸਿੱਧ ਪਾ। ਪਰਮਾਤਮਾ ਨੇ ਤੇ ਮੇਰੀ ਮੱਤ ਹੀ ਚੁਰਾ ਲਈ, ਖੋਹ ਕੇ ਲੈ, ਹੁਣ ਮੇਰੇ ਕੋਲ ਆਪਣੀ ਮੱਤ ਨਹੀਂ, ਪਰਮਾਤਮਾ ਮੇਰੀ ਮੱਤ ਲੈ ਗਏ। ਜੀ ਕਿਵੇਂ ਵਿਚਰਦੇ ਪਏ ਹੋ? ਕਬੀਰ ਕਹਿੰਦੇ ਨੇ ਅਸੀਂ ਰੱਬ ਦੀ ਮੱਤ ਨਾਲ ਕੰਮ ਪਏ, ਹੁਣ ਅਸੀਂ ਜੀਵਦੇ ਪਏ ਹਾਂ ਪਰਮਾਤਮਾ ਦੀ ਅਕਲ ਨਾਲ, ਬੋਲਣਾ ਹੈ ਪਰਮਾਤਮਾ ਦੀ ਅਕਲ ਨਾਲ, ਹੁਣ ਵੇਖਣਾ ਹੈ ਪਰਮਾਤਮਾ ਦੀ ਮੱਤ ਨਾਲ, ਖਾਣਾ ਪੀਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਜੀਵਣਾ ਹੈ ਪਰਮਾਤਮਾ ਦੀ ਮੱਤ ਨਾਲ, ਹੱਸਣਾ ਤੇ ਰੋਣਾ ਹੈ ਪਰਮਾਤਮਾ ਦੀ ਮੱਤ ਨਾਲ, ਜੀਵਣਾ ਤੇ ਮਰਨਾ ਹੈ ਪਰਮਾਤਮਾ ਦੀ। ਪਰਮਾਤਮਾ ਦੀ ਮੱਤ ਨਾਲ ਜੋ ਕੁਝ ਵੀ ਹੋ ਰਿਹਾ ਹੈ ਸਭ ਠੀਕ, ਸਭ ਠੀਕ, ਸਭ ਠੀਕ। ਕਹਿਣ ਦੇਣਾ ਮੈਨੂੰ, ਆਪਣੀ ਮੱਤ ਨਾਲ ਜੋ ਕੁਝ ਵੀ ਹੋ ਰਿਹਾ ਸਭ ਗਲਤ, ਸਭ ਆਪਣੀ ਮੱਤ ਨਾਲ ਕੀਤਾ ਹੋਇਆ ਬੰਧਨ ਬਣ ਜਾਏਗਾ। ਗੁਰੂ ਦੀ ਮੱਤ ਧਾਰਨ ਕੀਤੀ ਤੇ ਸਾਰੇ ਬੰਧਨ ਟੁੱਟ, ਸਾਰੇ ਬੰਧਨ ਟੁੱਟ ਗਏ। ਨਾ ਫਿਰ ਬੋਲਣ ਦਾ ਬੋਲਾਂਗੇ, ਬੋਲਣ ਬੰਧਨ ਨਹੀਂ ਬਣੇ, ਖਾਵਾਂਗੇ, ਖਾਣਾ ਬੰਧਨ ਨਹੀਂ ਬਣੇ, ਹੱਸਾਂਗੇ, ਹੱਸਣਾ ਬੰਧਨ ਨਹੀਂ ਬਣਾ, ਰੋਵਾਂਗੇ, ਰੋਣਾ ਵੀ ਬੰਧਨ ਨਹੀਂ, ਜੀਵਾਂਗੇ, ਜੀਵਣਾ ਬੰਧਨ ਨਹੀਂ ਬਣੇਗਾ, ਕਿਰਤ ਕਰਾਂਗੇ, ਕੰਮਕਾਰ ਕਰਾਂਗੇ, ਇਹ ਬੰਧਨ ਨਹੀਂ ਬਣਨਾ। ਆਪਣੀ ਮੱਤ ਨਾਲ ਜੋ ਕੁਝ ਵੀ ਕਰਦੇ ਪਏ ਹਾਂ, ਸਮਝ ਲੈਣਾ ਸਭ ਕੁਝ ਕੀਤਾ ਹੋਇਆ, ਸਭ ਕੁਝ ਕੀਤਾ।